ਸਵਾਮੀਨਾਥਨ ਦਾ ਜਿਹੜਾ ਗੱਲ ਕਹੀ ਕੇਜਰੀਵਾਲ ਨੇ ਦਿੱਲੀਓਂ, ਉਹ ਬੜੇ ਹੁਸ਼ਿਆਰ ਹੈ, ਉਹਨਾਂ ਨੂੰ ਪਤਾ ਕਿ ਦਿੱਲੀ ਤਾਂ ਰਕਬਾ ਹੀ ਹੈ ਨਹੀਂ। ਦਿੱਲੀ ਵਿੱਚ ਜੇ ਸੌ ਦੋ ਸੌ ਕਿੱਲੇ ਨੂੰ, ਤਿੰਨ ਸੌ ਕਿੱਲੇ ਨੂੰ, ਪੰਜ ਸੱਤ ਸੌ ਕਿੱਲੇ ਨੂੰ ਦੇ ਵੀ ਦਿੱਤਾ, ਤੇ ਉਹ ਇੱਕ ਦਿਖਾ ਇੱਕ ਦਿਖਾਉਣਾ ਚਾਹੁੰਦੇ ਸੀ ਪੰਜਾਬ ਨੂੰ ਕਿ ਅਸੀਂ ਦਿੱਲੀ ਦਾ ਮਾਡਲ ਲਾਗੂ ਕਰਾਂਗੇ, ਲੇਕਿਨ ਆਹ ਦਿੱਲੀ ਦਾ ਮਾਡਲ ਤੁਹਾਡਾ ਭਗਵੰਤ ਇਸ ਵੇਲੇ ਸਾਨੂੰ ਨਜ਼ਰ ਆ ਰਿਹਾ ਵਾ। ਔਰ ਅੱਜ ਮੈਂ ਸਰਕਾਰ ਦੇਖ ਰਿਹਾ, ਉਹਦਾ ਏਜੰਡਾ ਹੀ ਨਹੀਂ ਗਾ, ਉਹਦਾ ਏਜੰਡਾ ਤਿਤਲੀਆਂ ਇਕੱਠੀਆਂ ਕਰਨਾ। ਜਿਹੜਾ ਮੈਨੂੰ ਟਿੱਚਰਾਂ ਕਰਦਾ ਸੀ, ਤਿਤਲੀ ਮੇਰੇ ਮੇਰਾ ਯਾਰ ਤਿਤਲੀ ਵਰਗਾ, ਕਦੀ ਇਸ ਫੁੱਲ ਤੇ, ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ। ਤੇ ਤੇ ਆ ਮੈਂ ਕੱਲ ਦੇਖ ਰਿਹਾ ਵਾਂ ਕਿ ਆਹ ਛੱਡ ਕੇ ਸਾਰੇ ਇਸ਼ੂਜ਼ ਬਰਨਿੰਗ ਪੰਜਾਬ ਦੇ, ਹੁਣ ਤਿਤਲੀਆਂ ਹੈਗੀਆਂ ਕਿ ਕਿਸੇ ਤਰੀਕੇ ਕਾਂਗਰਸ ਦੇ ਬੰਦੇ ਪੱਟ ਲਈ, ਕੋਈ ਬੰਦੇ ਹੀ ਇਹਨਾਂ ਦੇ ਕੋਲ ਹੈ ਨਹੀਂਗੇ। ਕੱਲ ਜੀਪੀ ਪਰਸੋਂ ਚੌਥ ਲਿਆਂਦਾ, ਇੱਕ ਤਿਤਲੀ ਕਾਂਗਰਸ ਦੀ ਚੱਕੀ, ਤੇ ਅੱਜ ਇੱਕ ਰਾਜਕੁਮਾਰ ਚੱਬੇਵਾਲ ਨਵੀਂ ਤਿਤਲੀ ਬਣ ਗਈ ਹੈ। ਉਹ ਤੋਂ ਪਹਿਲਾਂ ਰਿੰਕੂ ਜਲੰਧਰ ਵਾਲਾ ਤਿਤਲੀ ਸੀਗਾ। ਔਰ ਜਿਹੜੇ ਮੰਤਰੀਆਂ ਨੂੰ ਨੋਮੀਨੇਟ ਕੀਤਾ, ਕਹਿੰਦੇ ਸੀ ਜੀ ਅਸੀਂ ਤਾਂ ਆਮ ਜਿਹੇ ਬੰਦਿਆਂ ਦੀ ਪਾਰਟੀ ਆ, ਅਸੀਂ ਤਾਂ ਆਮ ਬੰਦਿਆਂ ਨੂੰ ਟਿਕਟਾਂ ਦਿਆਂਗੇ, ਰੇਹੜੀਆਂ ਵਾਲਿਆਂ ਨੂੰ ਲਿਆਵਾਂਗੇ, ਪੈਂਚਰਾਂ ਵਾਲਿਆਂ ਨੂੰ। ਕਿੱਥੇ ਨੇ ਸਾਰੇ? ਉਹ ਕਿੱਥੇ ਗੁੰਮਸ਼ੁਦਾ ਹੋ ਗਏ? ਮੈਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਤੁਸੀਂ? ਯਾਰ ਪੁੱਛਣ ਵਾਲੇ ਹੀ ਕੋਈ ਨਹੀਂ। ਔਰ ਭਗਵੰਤ ਨੇ ਆਪ ਕਿਹਾ ਕਿ ਲੀਡਰ ਆਇਆ ਕਰਨਗੇ ਕਚਹਿਰੀਆਂ ਦੇ ਵਿੱਚ, ਲੋਕਾਂ ਦੀ ਸੱਥ ਵਿੱਚ, ਤੇ ਪੁੱਛਿਆ ਕਰੋ ਸਵਾਲ। ਤੇ ਹੁਣ ਮੇਰੇ ਖਿਆਲ ਹਜ਼ਾਰ ਹਜ਼ਾਰ ਆਦਮੀ ਫੇਰ ਸਿਕਿਉਰਿਟੀ ਦਾ ਲੈ ਕੇ ਸਾਰਾ ਸ਼ਹਿਰ ਹੀ ਬੰਦ ਕਰ ਦਿੰਦੇ। ਮੈਂ ਕਿਹਾ ਕੱਲ ਪਰਸੋਂ ਫਰੀਦਕੋਟ ਸੀਗੇ, ਇੱਕ ਸੌ ਚੁਤਾਲੀ ਲਾ ਕਰਫਿਊ ਲਾ ਦਿੰਦੇ ਨੇ ਸ਼ਹਿਰ ਦੇ ਵਿੱਚ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਜਿਹੜਾ ਮੇਰੇ ਖਿਆਲ ਕੈਪਟਨ ਅਮਰਿੰਦਰ ਸਿੰਘ, ਉਹ ਤਾਂ ਉਹ ਤਾਂ ਉਹ ਤਾਂ ਪੈਦਾ ਹੀ ਰਜਵਾੜਾ ਹੋਇਆ ਸੀ ਨਾ, ਉਹ ਉਹਨੂੰ ਤਾਂ ਸ਼ੋਭਦਾ ਵੀ ਸੀ ਮਾੜਾ ਮੋਟਾ, ਪਰ ਹੈ ਤਾਂ ਗੱਲ ਉਹ ਵੀ ਗਲਤ ਸੀ। ਤੇ ਬਾਦਲ ਦਾ ਪਰਿਵਾਰ ਕਈ ਦਹਾਕਿਆਂ ਤੋਂ ਪੋਲਿਟਿਕਸ 'ਚ ਆ, ਇੰਨੀ ਤਾਂ ਰਜਵਾੜੇਸ਼ਾਹੀ ਉਹਨਾਂ ਨੇ ਨਹੀਂ ਕੀਤੀ ਜਿਹੜੀ ਇਹ ਭਗਵੰਤ ਮਾਨ ਦਾ ਪਾਰਟੀ। ਇਹ ਜਿਹੜਾ ਤੁਹਾਨੂੰ ਸਭ ਨੂੰ ਪਤਾ ਵਾ ਕਿ ਇੱਕ ਪਾਰਟਿਕੂਲਰ ਬੈਲਟ ਦੇ ਵਿੱਚ ਗਿੱਦੜਬਾਹੇ ਤੋਂ ਸ਼ੁਰੂ ਹੋ ਕੇ ਬਠਿੰਡੇ ਦੇ ਵਿੱਚ ਦੀ ਹਜ਼ਾਰਾਂ ਏਕੜ ਕਣਕ ਤਬਾਹ ਹੋ ਗਈ, ਜਿਹੜੀ ਪਿੱਛੇ ਬੇਮੌਸਮੀ ਗੜੇਮਾਰੀ ਹੋਈ ਆ ਬਹੁਤ ਜ਼ਬਰਦਸਤ। ਔਰ ਆ ਮੇਰੇ ਹੱਥ ਮੈਂ ਤੁਹਾਨੂੰ ਸਿਰਫ ਦਿਖਾਉਣਾ ਚਾਹੁੰਦਾ, ਦੇਖਣ ਨੂੰ ਐ ਤੁਸੀਂ ਕੈਮਰੇ ਮਾਰਦੇ ਜਦੋਂ ਤੇ ਦੇਖਣ ਨੂੰ ਐ ਲੱਗਦਾ ਕਿ ਕਣਕ ਖੜੀ ਆ, ਪਰ ਦਾਣਾ ਖੋਖਲਾ ਹੋ ਚੁੱਕਾ। ਤੁਸੀਂ ਦੇਖ ਲਓ ਛਿੱਟੇ ਸਾਰੇ ਫੋਕੇ ਨੇ, ਔਰ ਜਿਹੜੀ ਹਰੀ ਵੀ ਤੁਹਾਨੂੰ ਲੱਗ ਰਹੀ ਕੋਈ ਛਿੱਟਾ ਹੈ ਹਰਾ, ਉਹ ਵੀ ਜਿਹੜਾ ਵਾ ਸੁੱਕ ਗਿਆ ਦਾਣਾ। ਇਸ ਕਰਕੇ ਇਹਨਾਂ ਦੇ ਮੁਤਾਬਕ ਇਹ ਹੰਡਰਡ ਪਰਸੈਂਟ ਲਾਸ ਹੈ ਕ੍ਰੌਪ ਦਾ। ਔਰ ਇੱਕ ਇਹ ਤਾਂ ਸਿਰਫ ਅਸੀਂ ਇੱਕ ਪਿੰਡ ਵਿੱਚ ਪਹੁੰਚੇ ਹਾਂ ਅਕਲੀਆ ਕਲਾਂ 'ਚ, ਲੇਕਿਨ ਅਕਲੀਆ ਜਲਾਲ ਦੇ ਵਿੱਚ ਬੇਤਹਾਸ਼ਾ ਨੁਕਸਾਨ, ਘਰਾਂ ਦਾ ਨੁਕਸਾਨ। ਔਰ ਮੇਰਾ ਖਿਆਲ ਹੈ ਕਿ ਜੇ ਸਾਰੇ ਇਸ ਇਲਾਕੇ ਦਾ, ਬਠਿੰਡੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਹਜ਼ਾਰਾਂ ਏਕੜ ਦਾ ਹੰਡਰਡ ਪਰਸੈਂਟ ਕ੍ਰੌਪ ਲਾਸ ਹੋਇਆ। ਔਰ ਅੱਜ ਤੱਕ ਸਰਪੰਚ ਸਾਹਿਬ ਨੇ ਦੱਸਿਆ ਕਿ ਅਸੀਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਵੀ ਦੇ ਕੇ ਆਏ, ਇੱਥੇ ਲੋਕਲ ਐਮਐਲਏ ਆਇਆ ਵੀ ਹੈ, ਤੇ ਮਹਿਜ਼ ਲਿਪ ਸਰਵਿਸ ਕਰਕੇ, ਜ਼ੁਬਾਨੀ ਗੱਲਬਾਤ ਕਰਕੇ ਇੱਥੋਂ ਚਲੇ ਗਏ। ਅੱਜ ਤੱਕ ਇਹਨਾਂ ਦੀ ਕੋਈ ਸਪੈਸ਼ਲ ਗਿਰਦਾਵਰੀ, ਕੋਈ ਐਫਰਟ ਜਿਹਦੇ ਨਾਲ ਸਰਕਾਰ ਜਿਹੜਾ ਹੈ ਉਹ ਇਹ ਮਹਿਸੂਸ ਕਰਾਵੇ ਇਹਨਾਂ ਨੂੰ ਕਿ ਹਾਂ ਅਸੀਂ ਤੁਹਾਡੀ ਕੋਈ ਮਦਦ ਇਮਦਾਦ ਕਰਾਂਗੇ। ਔਰ ਤੁਹਾਨੂੰ ਸਭ ਨੂੰ ਯਾਦ ਹੈ ਕਿ ਸ਼ਾਇਦ ਇੱਥੇ ਮੈਂ ਖਿਆਲ ਚੀਫ ਮਿਨਿਸਟਰ ਨੇ ਵੀ ਪੁਆਇੰਟ ਰੱਖਿਆ ਸੀਗਾ ਵਿਜ਼ਿਟ ਦਾ, ਜਾਂ ਉਹਨਾਂ ਨੇ ਕਿਤੇ ਆਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਰਾਮਪੁਰੇ ਰਾਮਪੁਰੇ ਕਿ ਗੋਨਿਆਣੀ ਮੰਡੀ, ਲੇਕਿਨ ਉਹ ਆਏ ਨਹੀਂ। ਔਰ ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਜਿਹੜਾ ਪੁਰਾਣਾ ਫਸਲਾਂ ਦਾ ਨੁਕਸਾਨ ਹੋਇਆ ਪਿਛਲੇ ਬਰਸਾਤਾਂ ਦੇ ਵਿੱਚ, ਬੇ ਬੇਤਹਾਸ਼ਾ ਬਾਰਿਸ਼ ਦੇ ਕਰਕੇ ਉਦੋਂ ਤੱਕ ਖੈਰ ਲੱਖਾਂ ਹੀ ਏਕੜ ਫਸਲ ਖਰਾਬ ਹੋਈ ਸੀਗੀ, ਦਰਿਆਵਾਂ ਦੇ ਬੰਨ ਟੁੱਟ ਗਏ ਸੀਗੇ। ਉਸ ਵਕਤ ਭਗਵੰਤ ਮਾਨ ਦਾ ਇੱਕ ਸਪੈਸ਼ਲ ਅਸ਼ੋਰੈਂਸ ਸੀਗੀ ਪੰਜਾਬ ਦੇ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਕਿ ਕੱਲੀ ਕੱਲੀ ਕੱਲੇ ਕੱਲੇ ਨੁਕਸਾਨ ਦਾ ਭਰਪਾਈ ਕਰਾਂਗੇ। ਜਦੋਂ ਉਹਨਾਂ ਨੇ ਬੱਕਰੀ ਦਾ ਨੁਕਸਾਨ ਕਿਹਾ, ਮੁਰਗੀ ਦਾ ਨੁਕਸਾਨ ਕਿਹਾ, ਉਹਨਾਂ ਦਾ ਕਹਿਣ ਤੋਂ ਭਾਵ ਸੀਗਾ ਕਿ ਅਸੀਂ ਹਰ ਪਾਈ ਪਾਈ ਦਾ ਹਿਸਾਬ ਦਿਆਂਗੇ। ਲੇਕਿਨ ਉਹ ਪੁਰਾਣੀਆਂ ਫਸਲਾਂ ਔਰ ਉਸ ਤੋਂ ਪਹਿਲਾਂ ਨਰਮਾ ਜਿਹੜੀ ਬੈਲਟ ਹੈਗੀ ਆ, ਨਰਮਾ ਪੱਟੀ ਆ ਸਾਡੇ ਮਾਲਵੇ ਦੇ ਰੀਜਨ ਦੀ, ਕਿਤੇ ਵੀ ਕਿਸੇ ਨੂੰ ਪਾਏਦਾਰ, ਮੈਂ ਸੇ ਕੋਈ ਟੈਂਜੀਬਲ ਕੰਪਨਸੇਸ਼ਨ ਅੱਜ ਤੱਕ ਗਵਰਨਮੈਂਟ ਨਹੀਂ ਦਿੱਤੀ। ਅਠਾਹਠ ਸੌ ਰੁਪਈਆ ਚੰਦ ਚੰਦ ਟੁੱਟਵਾਂ ਪੰਜਾਬ ਦੇ ਵਿੱਚ ਕੁਝ ਮਿਲਿਆ, ਉਹਦੇ ਵਿੱਚੋਂ ਵੀ ਪਟਵਾਰੀਆਂ ਨੇ ਖਾਣਾ ਹੁੰਦਾ, ਉਹਦੇ ਤਹਿਸੀਲਦਾਰਾਂ ਨੇ ਵੀ ਖਾਣਾ ਹੁੰਦਾ, ਉਹਦੇ ਚ ਬੇਤਹਾਸ਼ਾ ਕਰਪਸ਼ਨ ਕਰਕੇ ਜਿਹੜਾ ਅਸਲ ਕੰਪਨਸੇਸ਼ਨ ਹੈਗਾ that goes that is hundred percent trash to the ground. False claim ਸੀਗਾ, ਝੂਠਾ ਦਾਵਾ ਸੀਗਾ। ਔਰ ਇਹਨਾਂ ਨੇ ਬਹੁਤ ਆਮ ਆਦਮੀ ਪਾਰਟੀ ਨੇ ਗੱਲ ਚਲਾਈ, ਤੁਹਾਨੂੰ ਯਾਦ ਹੋਣਾ ਕਿ ਕੇਜਰੀਵਾਲ ਸਾਹਿਬ ਨੇ ਸਵਾਮੀਨਾਥਨ ਕਮੇਟੀ ਦੀ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਦਿੱਲੀ ਵਿੱਚ ਸ਼ਾਇਦ ਉਦੋਂ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਉਹਨਾਂ ਨੇ ਮੁਆਵਜ਼ਾ ਦਿੱਤਾ ਸੀ, ਕੋਈ ਬਾਰਿਸ਼ ਵਗੈਰਾ ਹੋਈ ਸੀਗੀ। ਔਰ ਇਹ ਉਹਨਾਂ ਨੇ ਕਿਹਾ ਕਿ ਅਸੀਂ ਇਹੀ ਦਿੱਲੀ ਦਾ ਮਾਡਲ ਇੱਥੇ ਪੰਜਾਬ 'ਚ ਲਾਗੂ ਕਰਾਂ। ਹੁਣ ਦੋ ਸਾਲ ਹੋ ਗਏ ਨੇ, ਜ਼ਿਆਦਾ ਨਹੀਂ ਤਾਂ ਚਾਰ ਪੰਜ ਫਸਲਾਂ ਦੇ, ਵੱਖ-ਵੱਖ ਫਸਲਾਂ ਦੇ, ਝੋਨੇ ਦਾ, ਕਣਕ ਦਾ, ਨਰਮੇ ਦਾ, ਆ ਤੁਹਾਡੇ ਕਿੰਨੂਆਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ, but there is no compensation at all. ਔਰ ਜਿਹੜੀ ਅਠਾਹਠ ਸੌ ਰੁਪਈਆ ਵਾ, ਤੁਸੀਂ ਦੱਸੋ, ਇਹ ਤਾਂ ਮੇਰਾ ਖਿਆਲ ਹੈ ਕਿ ਜ਼ਿਆਦਾ ਨਹੀਂ ਤਾਂ ਇਹ ਬੇਅਰ ਮਿਨੀਮਮ ਸਿਰਫ ਐਵੇਂ ਮਾਮੂਲੀ ਜੀ ਇੱਕ ਲੇਬਰ ਕਾਸਟ ਹੀ ਆ ਜਾਂਦੀ ਹੈ ਇੱਕ ਕਿੱਲੇ ਦੀ, ਜਾਂ ਉਹ ਛੋਟੇ ਮੋਟੇ ਬੀਜ ਦੀ ਕਾਸਟ ਹੈ। ਤੋ ਇਹ ਕੰਪਨਸੇਸ਼ਨ ਦੇ ਵਿੱਚ ਫੇਲ ਹੋਏ। ਸਵਾਮੀਨਾਥਨ ਦਾ ਜਿਹੜਾ ਗੱਲ ਕਹੀ ਕੇਜਰੀਵਾਲ ਨੇ ਦਿੱਲੀੋਂ, ਉਹ ਬੜੇ ਹੁਸ਼ਿਆਰ ਹੈ, ਉਹਨਾਂ ਨੂੰ ਪਤਾ ਕਿ ਦਿੱਲੀ ਤਾਂ ਰਕਬਾ ਹੀ ਹੈ ਨਹੀਂਗਾ। ਦਿੱਲੀ ਵਿੱਚ ਜੇ ਸੌ ਦੋ ਸੌ ਕਿੱਲੇ ਨੂੰ, ਤਿੰਨ ਸੌ ਕਿੱਲੇ ਨੂੰ, ਪੰਜ ਸੱਤ ਸੌ ਕਿੱਲੇ ਨੂੰ ਦੇ ਵੀ ਦਿੱਤਾ, ਤੇ ਉਹ ਇੱਕ ਦਿਖਾ ਇੱਕ ਦਿਖਾਉਣਾ ਚਾਹੁੰਦੇ ਸੀ ਪੰਜਾਬ ਨੂੰ ਕਿ ਅਸੀਂ ਦਿੱਲੀ ਦਾ ਮਾਡਲ ਲਾਗੂ ਕਰਾਂਗੇ। ਲੇਕਿਨ ਆਹ ਦਿੱਲੀ ਦਾ ਮਾਡਲ ਤੁਹਾਡਾ ਭਗਵੰਤ ਇਸ ਵੇਲੇ ਸਾਨੂੰ ਨਜ਼ਰ ਆ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਫਸਲ ਹੁੰਦੀ ਨਾ, ਇਹ ਇਹ ਕਿਸਾਨ ਦੀ ਮਾਂ ਵਾ, ਇਹ ਉਹਦੀ ਜ਼ਿੰਦਗੀ ਆ, ਇਹ ਉਹਦੀ ਰੋਜ਼ੀ ਰੋਟੀ ਆ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਕਿਸਾਨਾਂ ਤੇ ਕਰਜ਼ਾ ਕਿੰਨਾ ਚੜਿਆ, ਇੱਕ ਲੱਖ ਕਰੋੜ ਤੋਂ ਉੱਤੇ ਜ਼ਿਆਦਾ ਕਰਜ਼ਈ ਪੰਜਾਬ ਦਾ ਕਿਸਾਨ। ਰੋਜ਼ ਮਾਲਵੇ ਦੀ ਧਰਤੀ ਦੇ ਉੱਤੇ ਕੋਈ ਨਾ ਕੋਈ ਕਿਸਾਨ ਆਤਮ ਹੱਤਿਆ ਕਰ ਰਿਹਾ, ਬੇਤਹਾਸ਼ਾ ਘਰਾਂ ਵਿੱਚ ਨਿਰਾਸ਼ਤਾ ਹੈ, ਲੇਕਿਨ there is no government help, no government help. ਸਾਡਾ ਦਿਲ ਕਰਦਾ ਅਸੀਂ ਕਿਸੇ ਜੋਗੇ ਹੋਈਏ ਤਾਂ ਅਸੀਂ ਕਰ ਦਈਏ, ਨਹੀਂ ਤੁਸੀਂ ਕਰ ਸਕਦੇ, ਪਰੰਤੂ ਗੱਲਾਂ ਬਹੁਤ ਕੀਤੀਆਂ, ਮੁਰਗੀਆਂ ਬੱਕਰੀਆਂ ਤੁਹਾਨੂੰ ਸਾਰਾ ਕਹਿਤਾ, ਇਹ ਐਵੇਂ ਟਾਂਚਾ ਨੇ। ਔਰ ਅੱਜ ਮੈਂ ਸਰਕਾਰ ਦੇਖ ਰਿਹਾ, ਉਹਦਾ ਏਜੰਡਾ ਹੀ ਨਹੀਂਗਾ, ਉਹਦਾ ਏਜੰਡਾ ਤਿਤਲੀਆਂ ਇਕੱਠੀਆਂ ਕਰਨਾ। ਜਿਹੜਾ ਮੈਨੂੰ ਟਿੱਚਰਾਂ ਕਰਦਾ ਸੀ, ਤਿਤਲੀ ਮੇਰੇ ਮੇਰਾ ਯਾਰ ਤਿਤਲੀ ਵਰਗਾ, ਕਦੀ ਇਸ ਫੁੱਲ ਤੇ, ਕਦੀ ਇਸ ਫੁੱਲ ਤੇ, ਕਦੀ ਉਸ ਫੁੱਲ ਤੇ। ਤੇ ਆ ਮੈਂ ਕੱਲ ਦੇਖ ਰਿਹਾ ਵਾਂ ਕਿ ਆਹ ਛੱਡ ਕੇ ਸਾਰੇ ਇਸ਼ੂਜ਼ ਬਰਨਿੰਗ ਪੰਜਾਬ ਦੇ, ਉਹਨੂੰ ਤਿਤਲੀਆਂ ਹੈਗੀਆਂ ਕਿ ਕਿਸੇ ਤਰੀਕਾ ਕਾਂਗਰਸ ਦੇ ਬੰਦੇ ਪੱਟ ਲਈ, ਕੋਈ ਬੰਦੇ ਹੀ ਇਹਨਾਂ ਦੇ ਕੋਲ ਹੈ ਨਹੀਂਗੇ। ਕੱਲ ਜੀਪੀ ਪਰਸੋਂ ਚੌਥ ਲਿਆਂਦਾ ਇੱਕ ਤਿਤਲੀ ਕਾਂਗਰਸ ਦੀ ਚੱਕੀ, ਤੇ ਅੱਜ ਇੱਕ ਰਾਜਕੁਮਾਰ ਚੱਬੇਵਾਲ ਨਵੀਂ ਤਿਤਲੀ ਬਣ ਗਈ ਆ। ਉਹ ਤੋਂ ਪਹਿਲਾਂ ਰਿੰਕੂ ਜਲੰਧਰ ਵਾਲਾ ਤਿਤਲੀ ਸੀਗਾ। ਔਰ ਜਿਹੜੇ ਮੰਤਰੀਆਂ ਨੂੰ ਨੋਮੀਨੇਟ ਕੀਤਾ, ਉਹ ਮੈਂ ਸਮਝਦਾ ਕਿ ਇਹਦਾ ਮਤਲਬ ਹੈ ਕਿ ਜਿਹੜੇ ਕਹਿੰਦੇ ਸੀ ਜੀ ਅਸੀਂ ਤਾਂ ਆਮ ਜਿਹੇ ਬੰਦਿਆਂ ਦੀ ਪਾਰਟੀ ਆ, ਅਸੀਂ ਤਾਂ ਆਮ ਬੰਦਿਆਂ ਨੂੰ ਟਿਕਟਾਂ ਦਿਆਂਗੇ, ਰੇਹੜੀਆਂ ਵਾਲਿਆਂ ਨੂੰ ਲਿਆਵਾਂਗੇ, ਪੈਂਚਰਾਂ ਵਾਲਿਆਂ ਨੂੰ, ਉਹ ਕਿੱਥੇ ਨੇ ਸਾਰੇ? ਉਹ ਕਿੱਥੇ ਗੁੰਮਸ਼ੁਦਾ ਹੋ ਗਏ? ਮੈਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਸਿਰਫ ਦਰੀਆਂ ਚੱਕਣ ਵਾਸਤੇ ਰੱਖਿਆ ਵਾ? ਤੁਹਾਨੂੰ ਸਿਰਫ ਬਸਤੇ ਫੜਨ ਵਾਸਤੇ ਰੱਖਿਆ ਵਾ? ਤੁਹਾਨੂੰ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਗਾਲਾਂ ਕੱਢਣ ਵਾਸਤੇ ਰੱਖਿਆ? ਕੀ ਤੁਸੀਂ ਐਡੇ ਅੰਧ ਭਗਤ ਬਣ ਚੁੱਕੇ ਹੋ? ਇੰਨੇ ਤੁਸੀਂ ਬਲਾਈਂਡਡ ਬਾਈ ਸੋ ਕਾਲਡ ਕੇਜਰੀਵਾਲ ਦੀ ਇੱਕ ਬੋਗਸ ਕਲੇਮਸ ਨਾਲ ਤੁਸੀਂ ਯਾਰ ਪੁੱਛਣ ਵਾਲੇ ਹੀ ਕੋਈ ਨਹੀਂ। ਔਰ ਭਗਵੰਤ ਨੇ ਆਪ ਕਿਹਾ ਕਿ ਲੀਡਰ ਆਇਆ ਕਰਨਗੇ ਕਚਹਿਰੀਆਂ ਦੇ ਵਿੱਚ, ਲੋਕਾਂ ਦੇ ਸੱਥ ਵਿੱਚ, ਤੇ ਪੁੱਛਿਆ ਕਰੋ ਸਵਾਲ। ਤੇ ਹੁਣ ਮੇਰੇ ਖਿਆਲ ਹਜ਼ਾਰ ਹਜ਼ਾਰ ਆਦਮੀ ਫੇਰ ਸਿਕਿਉਰਿਟੀ ਦਾ ਲੈ ਕੇ ਸਾਰਾ ਸ਼ਹਿਰ ਹੀ ਬੰਦ ਕਰ ਦਿੰਦੇ। ਮੈਂ ਕਿਹਾ ਕੱਲ ਪਰਸੋਂ ਫਰੀਦਕੋਟ ਸੀਗੇ, ਇੱਕ ਸੌ ਚੁਤਾਲੀ ਲਾ ਕੇ ਕਰਫਿਊ ਲਾ ਦਿੰਦੇ ਨੇ ਸ਼ਹਿਰ ਦੇ ਵਿੱਚ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਨੇ। ਸਾਰਾ ਹਰ ਐਮਐਲਏ ਇਹਨਾਂ ਦਾ ਬਿਯੋਂਡ ਰੀਚ ਹੋ ਗਿਆ। ਔਰ ਜਿਹੜਾ ਵੀਆਈਪੀ ਕਲਚਰ ਦਾ ਗੱਲ ਕਰਦੇ ਸੀ, ਇਹਨਾਂ ਨੇ ਉਹ ਧੱਜੀ ਉਡਾਈ ਆ। ਜਿਹੜਾ ਮੇਰੇ ਖਿਆਲ ਕੈਪਟਨ ਅਮਰਿੰਦਰ ਸਿੰਘ, ਉਹ ਤਾਂ ਉਹ ਤਾਂ ਉਹ ਤਾਂ ਪੈਦਾ ਹੀ ਰਜਵਾੜਾ ਹੋਇਆ ਸੀ ਨਾ, ਉਹ ਉਹਨੂੰ ਤਾਂ ਸ਼ੋਭਦਾ ਵੀ ਸੀ ਮਾੜਾ ਮੋਟਾ, ਪਰ ਹੈ ਤਾਂ ਗੱਲ ਉਹ ਵੀ ਗਲਤ ਸੀ। ਤੇ ਇੱਕ ਬਾਦਲ ਦਾ ਪਰਿਵਾਰ ਕਈ ਦਹਾਕਿਆਂ ਤੋਂ ਪੋਲਿਟਿਕਸ 'ਚ ਆ, ਇੰਨੀ ਤਾਂ ਰਜਵਾੜੇਸ਼ਾਹੀ ਉਹਨਾਂ ਨੇ ਨਹੀਂ ਕੀਤੀ ਜਿਹੜੀ ਇਹ ਭਗਵੰਤ ਮਾਨ ਦਾ ਪਾਰਟੀ ਇੰਨੀ ਲਿਸ਼ਕ ਗੱਡੀਆਂ ਦੀ, ਲੈਕਸਸ ਕਾਰਾਂ ਦੀ ਆ, ਤੁਹਾਡੇ ਕਾਫਲੇ ਜਾ ਰਹੇ ਨੇ ਵੱਡੇ ਵੱਡੇ, ਸੌ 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 ਬੰਦਾ ਪੁਲਿਸ ਵਾਲਾ ਆਲੇ ਦੁਆਲੇ ਭੱਜਾ ਫਿਰਦਾ ਵਾ, ਹੈਲੀਕਾਪਟਰ, ਜਹਾਜ਼। ਮੈਂ ਯਾਰ ਕਿਹੜੀ ਗੱਲ ਕਰਾਂ, ਜਿਹੜਾ ਕਹਿੰਦਾ ਚੁੱਲ੍ਹਿਆਂ ਦੀ ਰੋਟੀ, ਚੁੱਲ੍ਹਿਆਂ ਦੀ ਅੱਗ ਬੁੱਝ ਗਈ ਆ, ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤਾ, ਬੁੱਝ ਗਈ ਕਿ ਨਹੀਂ ਬੁੱਝ ਗਈ? ਤੇਰੇ ਕੋਲ ਹੈ ਕੋਈ ਇਹਦਾ ਕੋਈ ਤੇਰੇ ਕੋਲ ਇਹਦਾ ਇਲਾਜ ਹੈ? ਤੂੰ ਚੁੱਲ੍ਹਿਆਂ ਦੀ ਅੱਗ ਦੁਬਾਰਾ ਜਿਹੜਾ ਹੈ ਉਸ ਨੂੰ ਕਹਿੰਦਾ ਸੀ ਮੈਂ ਜਗਾਉਣੀ ਆ ਅੱਗ, ਉਹ ਕਿੱਦਣ ਜਗਾਉਣੀ ਆ? ਦੋ ਸਾਲ ਲੰਘ ਗਏ ਨੇ, ਦੋ ਸਾਲ ਬਸ ਗੱਲਾਂ ਬਾਤਾਂ ਦੇ ਨਾਲ ਇੱਧਰ ਉੱਧਰ ਟਿਚਰਾਂ ਝੇਡਾਂ, ਉਹ ਤੈਨੂੰ ਚੱਕ ਲੂੰਗਾ, ਤੇਰੀ ਫਾਈਲ ਆ, ਤੇਰੀ ਫਾਈਲ ਆ, ਆ ਤਿਤਲੀ ਹੈ, ਇਹਦਾ ਸਟੈਂਡ ਕੋਈ ਨਹੀਂਗਾ। This is what is going on in Punjab. So ਬੜੇ ਦੁੱਖ ਨਾਲ ਕਹਿਣਾ ਪੈਂਦਾ ਮੈਨੂੰ, ਬਹੁਤ ਦੁੱਖ ਨਾਲ, ਰੰਜ ਤੇ ਅਫਸੋਸ ਨਾਲ ਕਿ ਸਾਡੇ ਕਿਸਾਨ ਖੇਤ ਮਜ਼ਦੂਰ ਜਿਹੜੇ ਵਿਚਾਰੇ ਮਰ ਗਏ ਇਸ ਸੂਬੇ ਨੂੰ ਚੱਕਦੇ ਚੱਕਦੇ, ਇਸ ਦੇਸ਼ ਦੇ ਅਨਾਜ ਨੂੰ ਭੰਡਾਰ ਭਰਦੇ ਭਰਦੇ, ਅੱਜ ਉਹ ਵਿਚਾਰੇ ਦਿੱਲੀ ਦੀ ਬਰੂਹਾਂ ਤੇ ਫਿਰ ਬੈਠੇ ਨੇ। ਤੇ ਸਾਡੇ ਤੇ ਹਰਿਆਣਾ ਪੁਲਿਸ ਨੇ ਅੰਦਰ ਵੜ ਕੇ ਜੋ ਡਾਕਾ ਮਾਰਿਆ ਘੱਗਰ ਦਰਿਆ ਦੇ ਉੱਤੇ, ਗੋਲੀਆਂ ਮਾਰੀਆਂ, ਸ਼ੁਭਕਰਨ ਮਾਰਤਾ, ਢਾਈ ਸੌ ਕਿਸਾਨ ਫੱਟੜ ਕਰਤਾ, ਸੈਂਕੜੇ ਟਰੈਕਟਰ ਭੰਨ ਦਿੱਤੇ, ਇੱਕ ਐਫ ਆਈ ਆਰ ਨਹੀਂ ਹੋਈ, ਇੱਕ ਐਫ ਆਈ ਆਰ ਭਗਵੰਤ ਮਾਨ ਤੋਂ। ਤੇ ਫਿਰ ਦੂਜਿਆਂ ਨੂੰ ਕਹਿੰਦਾ ਤੁਹਾਡਾ ਕੋਈ ਸਟੈਂਡ ਨਹੀਂ ਹੈਗਾ। ਉਹ ਤੇਰੀਆਂ ਲੱਤਾਂ 'ਚ ਤੇਰੇ ਆਪਣੇ ਜਾਨ ਨਹੀਂ ਗਈ, ਸਟੈਂਡ ਤੇਰਾ ਨਹੀਂਗਾ। ਅਗਰ ਹੈ ਹਲੇ ਵੀ ਖੜਾ ਹੋ ਜਾ, ਹਲੇ ਵੀ ਸਮਾਂ, ਇਹਨਾਂ ਦੀ ਭਰਪਾਈ ਕਰ। ਔਰ ਮੇਰੀ ਮੰਗ ਆ ਕਿ ਸਵਾਮੀਨਾਥਨ ਜਿਹੜਾ ਤੁਸੀਂ ਵਾਅਦਾ ਕੀਤਾ ਸੀਗਾ, ਜ਼ਿਆਦਾ ਨਹੀਂ ਦੇ ਸਕਦਾ, ਉਹ ਜੋ ਕੇਜਰੀਵਾਲ ਨੇ ਕਿਹਾ ਸੀ ਵੀਹ ਹਜ਼ਾਰ ਰੁਪਏ ਕਿੱਲੇ ਦਾ ਘੱਟੋ ਘੱਟ, ਇਹ ਸਾਰਾ ਜਿਹੜੀ ਬਠਿੰਡੇ ਦਾ ਨੁਕਸਾਨ ਹੋਇਆ ਬੇਮੌਸਮੀ ਗੜੇਮਾਰ ਕਰਕੇ, ਉਹ ਦਿਓ। ਤੇ ਇਹਨਾਂ ਨੇ ਮੈਨੂੰ ਅੱਜ ਦੱਸਿਆ ਸਰਪੰਚ ਸਾਹਿਬ ਨੇ, ਢਾਈ ਸੌ ਪਸ਼ੂ ਕੱਲੇ ਅਕਲੀਆ ਕਲਾਂ ਦਾ ਜਿਹੜਾ ਮੂੰਹ ਖੋਰ ਬਿਮਾਰੀ ਹੈ ਉਹਦੇ ਕਰਕੇ ਮਰ ਗਿਆ ਵਾ। ਪਸ਼ੂ ਇਹਨਾਂ ਦੇ ਐਸੈਟ ਆ, ਪਸ਼ੂ ਇਹਨਾਂ ਦੀ ਪ੍ਰਾਪਰਟੀ ਆ, ਪਸ਼ੂ ਇਹਨਾਂ ਦਾ ਭਵਿੱਖ ਆ, ਉਹਦੇ ਨਾਲ ਇਹਨਾਂ ਦਾ ਰੋਜ਼ੀ ਰੋਟੀ ਚੱਲਦੀ। ਕੋਈ ਗਰਦੌਰੀ ਨਹੀਂ, ਕੋਈ ਮਦਦ ਨਹੀਂ। ਔਰ ਇਹ ਤਾਂ ਢਾਈ ਸੌ ਇੱਕ ਪਿੰਡ ਦਾ ਤੁਸੀਂ ਅੰਦਾਜ਼ਾ ਲਾ ਲਓ ਕਿੰਨੇ ਹਜ਼ਾਰਾਂ ਪਸ਼ੂ ਮਰ ਗਏ ਨੇ। ਸੋ ਇਹ ਅੱਜ ਮੇਰੇ ਤੁਹਾਡੇ ਜ਼ਰੀਏ ਮੀਡੀਆ, ਜੋ ਤੁਸੀਂ ਇੰਡੀਪੈਂਡੈਂਟ ਮੀਡੀਆ, ਆਰਗੈਨਿਕ ਮੀਡੀਆ ਸਾਡੇ ਭਰਾ ਹੋ, ਤੁਹਾਡੇ ਜ਼ਰੀਏ ਸਾਰੀ ਦੁਨੀਆ ਤੇ ਗੱਲ ਜਾਣੀ ਚਾਹੀਦੀ। ਔਰ ਭਗਵੰਤ ਨੂੰ ਮੇਰੀ ਫਿਰ ਨਿਮਰਤਾ ਨਾਲ ਵੀ ਹੁਣ ਸਿਫਾਰਿਸ਼ ਕਰਦਾ, ਪੁਰਜ਼ੋਰ ਵੀ ਕਹਿਣਾ ਕਿ ਪਲੀਜ਼ ਇਹਨਾਂ ਕਿਸਾਨਾਂ ਦੇ ਹੋਏ ਨੁਕਸਾਨ ਦਾ ਭਰਪਾਈ ਕਰੋ, ਕੋਈ ਗਰਦੌਰੀ ਕਰਾਓ, ਕੋਈ ਐਡਮਿਨਿਸਟ੍ਰੇਸ਼ਨ ਤੇ ਜੋ ਤੁਹਾਡੇ ਲਾਗੇ ਬੈਠੇ ਨੇ ਡੀਸੀ ਡੂਸੀ ਇੱਥੇ ਲਾਗੇ ਬੈਠੇ ਨੇ, ਏਸੀ ਕਮਰਿਆਂ 'ਚ ਤੇ ਵੱਡੇ ਵੱਡੇ ਤੁਸੀਂ ਇਹ ਜਿਹੜੇ ਗੱਡੀਆਂ 'ਚ ਘੁੰਮਦੇ, ਉਹਨਾਂ ਨੂੰ ਥੱਲੇ ਲਾਹ ਕੇ ਜਿਹੜਾ ਕਹਿੰਦੇ ਨਾ ਅਸੀਂ ਪਿੰਡਾਂ ਵਿੱਚ ਸਰਕਾਰ ਪਹੁੰਚਾਉਣੀ ਆ, ਇੱਥੇ ਪਹੁੰਚਾ ਨਾ। ਉਹ ਤਾਂ ਐਵੇਂ ਫਰਜ਼ੀਵਾੜਾ ਵਾ ਕਿ ਪਿੰਡ ਅਫਸਰ ਚੱਲੇ, ਉਹ ਤੇ ਕੰਮ ਹੀ ਕੋਈ ਨਹੀਂ ਹੋ ਰਿਹਾ। ਇੱਥੇ ਪਹੁੰਚਾਓ ਤਾਂ ਕਿ ਇਹਨਾਂ ਦੇ ਕੰਮ ਹੋ ਸਕਣ। ਤੁਹਾਡਾ ਉਹਨੇ ਗੁਰਸੇਵਕ ਸਿੰਘ, ਉਹਨੇ ਤੀਹ ਕਿੱਲੇ ਠੇਕੇ ਦੇ ਲਈ ਆ। ਉੱਥੇ ਠੇਕੇਦਾਰ ਦਾ ਜਿਹੜਾ ਜ਼ਮੀਨ ਦਾ ਮਾਲਕ ਹੁੰਦਾ ਛੱਡਣੀ ਨਹੀਂ, ਉਹਨੇ ਤਾਂ ਉਹਨੇ ਸੱਤਰ ਅੱਸੀ ਹਜ਼ਾਰ ਰੁਪਇਆ ਠੇਕਾ ਲੈਣਾ ਹੀ ਲੈਣਾ ਵਾ, ਉਹ ਕਿੱਥੋਂ ਦਊਗਾ ਵਿਚਾਰਾ? ਸੋ ਦੇਅਰਫੋਰ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਕਿ ਤਿਤਲੀਆਂ ਤੁਤਲੀਆਂ ਤੇ ਆ ਗਲਤ ਬੇ ਬਿਨਾਂ ਵਜ੍ਹਾ ਇੱਕ ਜਿਹੜਾ ਏਜੰਡਾ ਤੁਸੀਂ ਪਲਟ ਦਿੱਤਾ ਸਾਰੇ ਪੰਜਾਬ ਦਾ, ਬੇਤੁਕੀਆਂ ਗੱਲਾਂ ਤੇ ਨੌਨ ਇਸ਼ੂਜ਼ ਤੇ ਫੋਕਸ ਕਰ ਰਹੇ ਹੋ। Focus on good issues, focus on these issues ਤਾਂ ਕਿ ਲੋਕਾਂ ਨੂੰ ਕੋਈ ਸੁੱਖ ਦਾ ਸਾਹ ਆ ਸਕੇ ਜੀ।
ਕਾਂਗਰਸ ਦਾ ਸਟੈਂਡ ਕਿਸ ਤਰੀਕੇ ਨਾਲ ਵੇਖਦੇ ਹੋ, ਜਿਸ ਤਰੀਕੇ ਨਾਲ ਲਗਾਤਾਰ ਐਮਐਲਏ ਜਾ ਰਹੇ ਨੇ, ਤੇ ਇਸ ਤਰੀਕੇ ਨਾਲ ਤਾਂ ਫਿਰ ਕਾਂਗਰਸ ਦਾ ਪਹਿਲਾਂ ਵੀ, ਕਿਉਂਕਿ ਪਹਿਲਾਂ ਵੀ
ਨਹੀਂ, ਇਦਾਂ ਦੇ ਬੰਦੇ ਚਾਹੀਦੇ ਨਹੀਂ ਕਾਂਗਰਸ ਨੂੰ ਜੀ। ਮੇਰੀ ਗੱਲ ਸੁਣੋ, ਜਿਹੜਾ ਬੰਦਾ ਪਰਸੋਂ ਪੰਡ ਚੱਕਦਾ, ਸੰਗਲ ਪਾਉਂਦਾ ਤੇ ਅੱਜ ਚੱਲ ਜਾਂਦਾ, ਇਹਦਾ ਇਹਦਾ that means his reliability was doubtful from day one. ਇਹਦੇ ਨਾਲੋਂ ਤਾਂ ਸਾਡੇ ਆ ਪਿੰਡਾਂ ਦੇ ਖੜੇ ਆ ਬੰਦੇ ਜਿਹੜੇ ਨੇ ਆ ਸੌ ਗੁਣਾ ਚੰਗੇ ਨੇ ਯਾਰ। ਇਹ ਤਾਂ ਪਿੰਡ 'ਚ ਇੱਕ ਵਾਰੀ ਆਕੜ ਜਾਣ ਤਾਂ ਮੈਂ ਤੁਹਾਨੂੰ ਜਦੋਂ ਪਹਿਲਾਂ ਕਿਹਾ ਕਿ ਮੂੰਹ ਨਹੀਂ ਲਾਉਂਦੇ। ਇਸ ਕਰਕੇ ਜਿਹੜੇ ਬੰਦੇ ਸਗੋਂ ਚੰਗਾ ਜਿਹੜਾ ਇਸ ਤਰ੍ਹਾਂ ਦਾ ਸਿਸਟਮ ਹੈਗਾ, ਫਰਜ਼ ਕਰੋ ਓਪਰਚੁਨਿਸਟ ਨੇ ਸਿਰੇ ਦੇ, defection has to be with a cause. ਕੋਈ ਕਾਜ਼ ਤਾਂ ਹੋਵੇ ਨਾ ਕਿ ਮੈਂ ਡਿਫੈਕਟ ਕਰ ਰਿਹਾ ਹਾਂ, ਕੋਈ ਗੱਲ ਹੋਵੇ ਕਿ ਮੈਂ ਪਾਰਟੀ ਬਦਲ ਰਿਹਾ ਮੈਂ, ਇਦਾਂ ਥੋੜੋ ਕਿ ਜਿੱਦਾਂ ਵੀ ਅੱਜ ਸਵੇਰੇ ਉੱਠੇ ਤੇ ਕੱਲ ਨੂੰ ਆਪ ਨਵਾਂ ਪਾਰਟੀ। ਇਸ ਕਰਕੇ ਔਰ ਜਿਹੜਾ ਵਪਾਰੀ ਇੱਕ ਇੱਥੋਂ ਇਹ ਸਿੱਧ ਹੋ ਰਿਹਾ, ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਬੜਾ ਵੱਡਾ ਨਾ ਸਾਰੀਆਂ ਪਾਰਟੀਆਂ ਲਈ ਚਿੰਤਾ ਦਾ ਵਿਸ਼ਾ ਹੈ। ਤੁਸੀਂ ਵਪਾਰੀਆਂ ਨੂੰ, ਅਮੀਰਾਂ ਨੂੰ ਜਦੋਂ ਰਾਜਨੀਤੀ 'ਚ ਲੈ ਕੇ ਆਓਗੇ, ਉਹੀ ਕੰਮ ਕਰਨਗੇ। ਉਹਨਾਂ ਨੇ ਸਿਆਸਤ ਨੂੰ ਇੱਕ ਪਾਇਦਾਨ ਬਣਾਇਆ ਹੈਗਾ, ਇੱਕ ਸਟੈਪਿੰਗ ਸਟੋਨ ਹੈ to increase their further interest, business interest. ਵੱਡੇ ਵੱਡੇ ਕਾਰੋਬਾਰੀ ਹੈ, ਉਹ ਸਾਰੇ ਵਿੱਚ ਵੜੇ ਹੋਏ ਨੇ। ਅਗਰ ਮੇਰਾ ਵੱਸ ਚੱਲੇ ਤਾਂ ਮੈਂ ਕਿਸੇ ਕਾਰੋਬਾਰੀ ਨੂੰ ਨਾ ਇੱਥੇ ਗਲਤ ਵੜਨ ਦਿਆਂ, ਇਹਨਾਂ ਨੂੰ ਮੈਂ ਸੌ ਗੁਣਾ ਸਾਫ਼ ਸੁਥਰੇ, ਇਮਾਨਦਾਰ ਤੇ ਚੰਗੇ ਬੰਦਿਆਂ ਨੂੰ ਮੌਕਾ ਦੇਵਾਂ, ਭਾਵੇਂ ਉਹਦੇ ਕੋਲ ਪੈਸੇ ਹੈ ਜਾਂ ਨਹੀਂ ਹੈ। That is the way to improve a party system.
ਦੇਖਿਆ ਜਾਵੇ ਤਾਂ ਲੋਕ ਸਭਾ ਦੇ ਇਲੈਕਸ਼ਨ ਨਜ਼ਦੀਕ ਨੇ, ਕਾਂਗਰਸ ਪਾਰਟੀ ਕਦੋਂ ਤੱਕ ਸੀਟਾਂ ਦੇ ਅਨਾਉਂਸ ਕਰ ਸਕਦੀ ਹੈ?
ਸਾਡਾ ਪ੍ਰੋਸੈਸ ਚੱਲ ਰਿਹਾ ਨਾ ਜੀ, ਪੰਜਾਬ ਲੋਕ ਸਭਾ ਦੀਆਂ ਇਲੈਕਸ਼ਨਾਂ ਵਿੱਚ ਅਖੀਰਲੇ ਫੇਜ਼ 'ਚ ਆਉਂਦਾ ਵਾ। ਕੱਲ ਸ਼ਾਇਦ ਮੈਨੂੰ ਲੱਗ ਰਿਹਾ ਕਿ ਡੇਟਸ ਅਨਾਉਂਸ ਹੋਣਗੀਆਂ, ਤੁਹਾਡੇ ਸਾਹਮਣੇ ਆ ਜਾਣਾ। ਸਾਡਾ ਪ੍ਰੋਸੈਸ ਸਕਰੀਨਿੰਗ ਕਮੇਟੀ ਦਾ ਪੰਜਾਬ ਦਾ, ਮੈਂ ਪੰਜਾਬ ਦੀ ਗੱਲ ਕਰ ਰਿਹਾ, ਦੋ ਲਿਸਟਾਂ ਆ ਚੁੱਕੀਆਂ ਹੈ ਕਾਂਗਰਸ ਦੀਆਂ। ਸਾਡਾ ਸਕਰੀਨਿੰਗ ਦਾ ਪ੍ਰੋਸੈਸ ਹੈਗਾ ਤੇ ਉਸ ਤੋਂ ਬਾਅਦ ਸੈਂਟਰਲ ਇਲੈਕਸ਼ਨ ਕਮੇਟੀ ਹੁੰਦੀ ਗਵਰਨਮੈਂਟ ਪਾਰਟੀ ਹਾਈ ਕਮਾਂਡ ਦੀ, ਉਹ ਤੋਂ ਛੇਤੀ ਕਲੀਅਰ ਹੋਣਾ। ਬੜੇ ਸਮੇਂ ਤੋਂ ਪਹਿਲਾਂ ਸਮੇਂ ਦੇ ਸਿਰ ਟਿਕਟਸ ਆ ਜਾਣਗੀਆਂ। ਇਹ ਜਿਹੜਾ ਹੁਣ ਇਹ ਕਹਿ ਰਹੇ ਨੇ ਕਿ ਅਨਾਉਂਸ ਕਰ ਰਹੇ, ਉਹ ਪਾਰਟੀਆਂ ਦੀ ਮਰਜ਼ੀ ਹੈ, ਪਰੰਤੂ ਹਲੇ ਆਪਣੇ ਕੋਲ ਪੰਜਾਬ ਦੀ ਚੋਣ ਵਾਸਤੇ ਲੋਕ ਸਭਾ ਦੀ ਸਮਾਂ ਪੂਰਾ ਹੈਗਾ।
ਦੇਖਿਆ ਜਾਵੇ ਤਾਂ ਪੰਜ ਸਟੇਟਾਂ ਦੇ ਵਿੱਚ ਕਾਂਗਰਸ ਆਪ ਦਾ ਗੱਠਜੋੜ ਹੋਇਆ ਹੈਗਾ। ਇਸ ਇੱਕ ਪਾਸੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨਿੰਦਿਆ ਜਾ ਰਿਹਾ ਹੈ, ਪਰ ਦੂਸਰੇ ਪਾਸੇ ਜਿਹੜਾ ਹੈਗਾ।
ਦੇਖੋ, ਇਹ ਅੱਛੇ ਪਹਿਲਾਂ ਅੱਛੀ ਤਰ੍ਹਾਂ ਸਮਝੋ ਕਿ ਇੱਕ ਇੰਡੀਆ ਲੈਵਲ ਦੇ ਉੱਤੇ ਇੰਡੀਆ ਅਲਾਇੰਸ ਹੋਇਆ। ਸਾਡੀ ਪਾਰਟੀ ਨੇ ਸਮਝਿਆ ਕਿ ਅਸੀਂ ਇਹਨਾਂ ਦੇ ਨਾਲ ਹਰਿਆਣਾ, ਗੋਆ, ਗੁਜਰਾਤ ਵਗੈਰਾ, ਪਰ ਜਦੋਂ ਉਹਨਾਂ ਨੇ ਸਾਨੂੰ ਪੁੱਛਿਆ ਸੀ, ਆ ਜਿੰਨੇ ਤੁਸੀਂ ਇੱਥੇ ਦੇਖ ਰਹੇ ਹੋ, ਕੱਲੇ ਕੱਲੇ ਵਰਕਰ ਨੇ ਕਿਹਾ ਕਿ ਸਵਾਲ ਹੀ ਪੈਦਾ ਨਹੀਂ ਜੀ, ਕੱਟ ਆ।
ਕਿਉਂਕਿ ਕਿਉਂਕਿ ਕਾਂਗਰਸ ਦਾ ਸਰਪੰਚ ਵੀ ਨਹੀਂ ਬਖਸ਼ਿਆ ਇਸ ਸਰਕਾਰ ਨੇ, ਉਹਨਾਂ ਨੂੰ ਚੋਰ ਗਰਦਾਨਿਆ ਵਾ। ਇਹਨਾਂ ਦੀਆਂ ਇਹਨਾਂ ਦੀਆਂ ਸਰਪੰਚੀਆਂ ਤੋੜੀਆਂ, ਇਨਕੁਆਇਰੀਆਂ ਕਰਾਈਆਂ, ਐਮਸੀ ਤੋੜੇ, ਕਮੇਟੀਆਂ ਤੋੜੀਆਂ, ਆ ਲਓ ਸਸਪੈਂਡ ਕਰਾਤਾ, ਤੁਹਾਡੇ ਲੱਗੇ ਹੀ ਆ। ਤੇ ਇਸ ਕਰਕੇ ਸਾਡਾ ਤਾਂ ਮਤਲਬ ਕੋਈ ਸਵਾਲ ਹੀ ਨਹੀਂ। ਔਰ ਦੂਜੀ ਗੱਲ, ਇੱਥੇ ਤੁੱਕ ਕੋਈ ਨਹੀਂ ਬਣਦੀ। ਚਾਰ ਪਾਰਟੀਆਂ ਨੇ ਐਮਐਲਏ ਵਾਈਜ਼, ਪਹਿਲੇ ਨੰਬਰ ਤੇ ਅੱਜ ਐਮਐਲਏ ਆਮ ਆਦਮੀ, ਕਾਂਗਰਸ, ਅਕਾਲੀ ਦਲ ਤੇ ਬੀਜੇਪੀ। ਪਹਿਲੇ ਨੰਬਰ ਤੇ ਦੋ ਨੰਬਰ ਇਕੱਠੇ ਹੋ ਕੇ ਚੌਥੀ ਨੂੰ ਕੀ ਡਿਫੀਟ ਕਰਨਾ? ਉਹ ਤਾਂ ਪਹਿਲਾਂ ਹੀ ਡਿਫੀਟਡ ਹੈ। B J P has no scope in Punjab. ਠੀਕ ਹੈ, ਧਰਮ ਦੀ ਰਾਜਨੀਤੀ ਕਰ ਰਹੇ, ਵੋਟਾਂ ਪੈ ਜਾਣਗੀਆਂ, ਸੀਟ ਕੋਈ ਨਹੀਂ ਜਿੱਤਦੇ। ਤਾਂ ਕਰਕੇ ਇੱਥੇ ਅਲਾਇੰਸ। ਔਰ ਦੂਜੀ ਅਗਲੀ ਸੁਣੋ, ਸਾਡੀ ਪਾਰਟੀ ਹਾਈ ਕਮਾਂਡ ਨੇ ਬਹੁਤ ਨੋਟਿਸ ਲਿਆ ਜਦੋਂ ਸਾਡੇ ਮਿਨਿਸਟਰਸ, ਐਕਸ ਐਮਐਲਏਜ਼ ਤੇ ਵਰਕਰਾਂ ਨੂੰ ਇਹਨਾਂ ਨੇ ਝੂਠੇ ਪਰਚੇ ਕੀਤੇ। That is also one of the reasons ਕਿ ਪਾਰਟੀ ਨੇ ਇਹਨਾਂ ਨੂੰ, ਕੇਜਰੀਵਾਲ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਉੱਥੇ ਪੰਜਾਬ 'ਚ ਨਹੀਂ ਅਲਾਇੰਸ ਕਰਨਾ। ਖੈਰੇ ਤੇ ਐਨਡੀਪੀਐਸ ਦਾ ਪਰਚਾ ਕੀਤਾ, ਮੇਰਾ ਵੀ ਮੁੱਦਾ ਵਿੱਚ ਆ। ਉਹਨਾਂ ਨੂੰ ਪਤਾ ਵਾ ਕਿ ਜੇ ਅਸੀਂ ਹੁਣ ਅਲਾਇੰਸ ਕਰਾਂਗੇ ਤੇ ਅਸੀਂ ਵਰਕਰਾਂ ਨੂੰ ਕੀ ਸੁਨੇਹਾ ਦੇਵਾਂਗੇ ਕਿ ਥੱਲੇ ਲੱਗ ਜਾਓ, ਇਹਨਾਂ ਦੇ ਗੋਡੇ ਫੜ ਲਓ। ਪੰਜਾਬ ਦੇ ਲੋਕ ਬਹੁਤ ਅਖਲਾਕੀ ਗੈਰਤਮੰਦ ਨੇ, ਇਦਾਂ ਨਹੀਂ। ਅਸੀਂ ਅਲੱਗ ਲੜਾਂਗੇ, ਦੱਬ ਕੇ ਜਿੱਤਾਂਗੇ। ਮੈਂ ਤੇਰਾਂ ਤੂਰਾਂ ਨਹੀਂ ਕਹਿੰਦਾ, ਇਹ ਇਦਾਂ ਦੇ ਫਰਜ਼ੀਵਾੜਾ ਇਹੀ ਕਰ ਸਕਦੇ ਜਿਹੜੇ ਹੁੰਦੇ ਕਮੇਡੀਅਨ। ਜੇ ਮੈਂ ਜੇ ਤੇਰਾਂ ਇਹ ਕਹਿੰਦਾ ਤੇ ਸੁਨੀਲ ਜਾਖੜ ਵੀ ਕਹਿੰਦਾ ਪੰਜ ਸੱਤ, ਤੇ ਕੋਈ ਹੋਰ ਅਕਾਲੀ ਦਲ ਵੀ ਕਹਿੰਦਾ ਮੈਂ ਪੰਜ ਸੱਤ ਲਿਜਾਣੀਆਂ, ਇੱਥੇ ਸੀਟਾਂ ਹੀ ਚਾਲੀ ਪੰਤਾਲੀ ਬਣ ਗਈਆਂ ਵਾ, ਤੇ ਸੀਟਾਂ ਤਾਂ ਤੇਰਾਂ ਹੀ ਆ। ਅਸੀਂ ਅਸੀਂ ਜਿੱਤਾਂਗੇ ਸ਼ਾਨ ਨਾਲ ਔਰ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਕਾਂਗਰਸ। ਹਾਂ, ਉਮੀਦਵਾਰ ਅੱਛੇ ਹੋਣੇ ਚਾਹੀਦੇ। ਉਮੀਦਵਾਰ ਹਮੇਸ਼ਾ ਇਹ ਦੇਖੋ ਕਿ ਉਹਦਾ ਜਿਹੜਾ ਅਕਸ ਹੈਗਾ ਉਹ ਚੰਗਾ ਵਾ, ਉਹ ਧੁੰਦਲਾ ਤਾਂ ਨਹੀਂਗਾ, ਉਹ ਡਾਊਟਫੁਲ ਤਾਂ ਨਹੀਂਗਾ, ਉਹ ਇਮਾਨਦਾਰ ਆ, ਉਹ ਉਹਦਾ ਕਿਰਦਾਰ, ਉਹਦਾ ਪਿਛੋਕੜ, ਇਹ ਸਾਰੀਆਂ ਗੱਲਾਂ ਜੱਜ ਕਰਕੇ ਪਾਰਟੀ ਦਊਗੀ ਤਾਂ we will from for for want of candidates that ਉਹਨਾਂ ਦੇ ਕੋਲ ਕੋਈ ਉਮੀਦਵਾਰ ਹੀ ਨਹੀਂ ਹੈਗੇ ਰਹਿ ਗਏ ਚੰਗੇ ਕੋਈ।
ਖਹਿਰਾ ਸਾਹਿਬ, ਜਿਵੇਂ ਉਹ ਲੈ ਕੇ ਕਾਂਗਰਸ ਪਾਰਟੀ ਤੋਂ ਹੀ ਆ ਰਹੇ ਨੇ, ਕਾਂਗਰਸ ਪਾਰਟੀ ਆਪਣੇ ਐਮਐਲਏ ਨੂੰ ਨਹੀਂ ਬਚਾ ਪਾ ਰਹੀ ਹੈ।
ਦੇਖੋ, ਮੇਰਾ ਜਿਹੜਾ ਹੁਣ ਬੁਰਾ ਨਾ ਮਨਾਵੇ ਰਾਜਕੁਮਾਰ ਚੱਬੇਵਾਲ, ਚਲੋ ਮੇਰੇ ਬਿਆਨ ਦੇ ਖੰਡਨ ਕਰੂਗਾ, ਪਰ ਮੈਨੂੰ ਲੱਗਦਾ ਕਿ ਰਾਜਕੁਮਾਰ ਚੱਬੇਵਾਲ ਅੰਡਰ ਥ੍ਰੈਟ ਗਿਆ ਵਾ, ਆਰਮ ਟਵਿਸਟਿੰਗ ਹੋਈ ਆ ਉਹਦੇ ਨਾਲ। ਬਹੁਤ ਵੱਡੇ ਸਕੈਮ ਸੈਂਟਰਸ ਆ ਦੁਆਬੇ ਦੇ ਵਿੱਚ, ਜਲੰਧਰ ਤੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਨਾ। ਤੇ ਤੁਹਾਨੂੰ ਪਤਾ ਵੀ ਗਵਰਨਮੈਂਟ ਵਿਜੀਲੈਂਸ ਕੀ ਕਰਦੀ, ਉਹ ਇਦਾਂ ਦਿਖਾਉਂਦੀ ਕਿੱਦਾਂ ਬਈ ਨਾਭੇ ਜੇਲ੍ਹ 'ਚ ਜਾਣਾ ਕਿ ਸਾਡੇ ਨਾਲ ਆਉਣਾ। ਉਹ ਕਹਿੰਦਾ ਚੰਗਾ ਤੁਹਾਡੇ ਨਾਲ ਆ ਜਾਣਾ ਵਾ, ਤੇ ਨਾਲੇ ਅੱਜ ਆਇਆ ਤੇ ਅਗਲੇ ਦਿਨ ਲੋਕ ਸਭਾ ਦੀ seat. So this is pure bankruptcy. ਠੀਕ ਆ, ਚਲੇ ਗਏ ਨੇ, ਪਰ ਮੈਨੂੰ ਮੇਰਾ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਸਭ ਸਮਝਦੇ ਨੇ। ਯਾਰ, ਪਰਸੋਂ ਚੌਥ ਨੇ ਕਰਜ਼ੇ ਦੀ ਪੰਡ ਚੱਕੀ ਸੀਗੀ, ਪੰਡ ਚੱਕੀ ਸੀ ਕਿ ਸੱਤਰ ਹਜ਼ਾਰ ਕਰੋੜ ਦਾ, ਔਰ ਵਿਧਾਨ ਸਭਾ ਦੇ ਅੰਦਰ ਬੋਲਿਆ, ਜਿਹੜੇ ਆ ਬੰਧੂਆ ਮਜ਼ਦੂਰ ਬਾਨਵੇਂ ਜਿਹੜੇ ਉਦਾਂ ਨਹੀਂ ਬਾਹਰ ਬੋਲਦੇ, ਉਹਦੇ ਗਲ ਪੈਂਦੇ ਸੀਗੇ। ਕੱਲ ਪਰਸੋਂ ਸੰਗਲ ਵੀ ਲੈ ਕੇ ਗਿਆ ਵਿਧਾਨ ਸਭਾ ਦੇ ਅੰਦਰ, ਉਹ ਗਲ ਪੈਂਦੇ ਸੀ ਇਹਦੇ। ਤੇ ਫਰਜ਼ ਕਰੋ ਕੱਲ ਨੂੰ ਆਪਾਂ ਪਿੰਡਾਂ 'ਚ ਬੈਠਦੇ ਆ, ਤੁਹਾਨੂੰ ਕੋਈ ਆਣ ਕੇ ਤੁਹਾਡੇ ਨਾਲ ਦੁਰਵਿਵਹਾਰ ਕਰੇ, ਗਾਲੀ ਗਲੋਚ ਕਰੇ, ਤੁਸੀਂ ਉਹਦੇ ਘਰ ਜਾਓਗੇ? ਆਪਾਂ ਤਾਂ ਕਈ ਕਈ ਪੀੜ੍ਹੀਆਂ ਨਹੀਂ ਜਾਈਦਾ। ਇਹ ਤਾਂ ਹੁਣ ਰਾਜਕੁਮਾਰ ਦੀ ਜ਼ਮੀਰ ਆ, ਪਰ ਮੈਨੂੰ ਲੱਗਦਾ he has gone under threat hundred percent. Of course party, ਤੁਸੀਂ ਹੈਰਾਨ ਹੋਵੋਗੇ, ਮੈਂ ਹੰਕਾਰ ਨਾ ਸਮਝੋ, ਮੈਨੂੰ ਸਾਰੀਆਂ ਸੀਟਾਂ ਤੋਂ ਲੋਕਾਂ ਦੇ ਫੋਨ ਆ ਰਹੇ ਨੇ, ਸੰਗਰੂਰ ਤੋਂ ਵੀ ਆ ਰਹੇ ਨੇ, ਖਡੂਰ ਸਾਹਿਬ ਤੋਂ ਵੀ ਆ ਰਹੇ ਨੇ, ਅਨੰਦਪੁਰ ਸਾਹਿਬ ਤੋਂ ਵੀ ਆ ਰਹੇ ਨੇ। ਹੁਣ ਪਾਰਟੀ ਫੈਸਲਾ ਲਊਗੀ ਔਰ ਜਦੋਂ ਪਾਰਟੀ ਫੈਸਲਾ ਲਊ, ਤੁਹਾਨੂੰ ਆਪੇ ਹੀ ਸਾਰਾ ਸਿਸਟਮ।
ਬਠਿੰਡਾ ਤੋਂ ਵੀ ਕਹਿ ਰਹੇ ਹਾਂ, ਅਸੀਂ ਕਹਿੰਦੇ ਬਠਿੰਡਾ
ਬਠਿੰਡਾ ਤੋਂ ਵੀ ਤੁਸੀਂ ਆਓ ਤਾਂ ਅਸੀਂ ਮੋਸਟ welcome,
ਔਰ ਬਠਿੰਡਾ ਮੈਂ ਭੁੱਲ ਚੱਲਿਆ ਸੀਗਾ। ਯੈਸ,
ਜੀ, Welcome ਕਰਦੇ ਹਾਂ।
most welcome ਜੀ।
ਮਿਹਰਬਾਨੀ, ਮਿਹਰਬਾਨੀ। ਮੈਨੂੰ ਕਾਫੀ ਤੋਂ ਹੈਗੀ, ਬਟ then ultimately ਇਹ ਪਾਰਟੀ ਨੇ ਡਿਸਾਈਡ ਕਰਨਾ ਕਿ ਕਿੱਥੋਂ ਇਲੈਕਸ਼ਨ। ਪਰ ਹਾਂ, ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਮੈਂ ਐਮਪੀ ਬਣਨਾ ਨਹੀਂ ਚਾਹੁੰਦਾ। ਸੁਣਿਓ ਧਿਆਨ ਨਾਲ ਗੱਲ, ਮੇਰਾ ਐਮਪੀ ਬਣਨ ਦੀ ਕੋਈ ਇੱਛਾ ਨਹੀਂ ਗੀ ਤੇ ਮੈਂ ਕਿਸੇ ਕਮਜ਼ੋਰ ਸੀਟ, ਕਿਸੇ ਜਿਹੜੀ ਕਹਿੰਦੇ ਕਿ ਬੜੀ ਮਜ਼ਬੂਤ ਸੀਟ ਆ ਪਾਰਟੀ ਦੀ, ਮੈਂ ਉਹ ਮੈਨੂੰ ਉਹ ਵੀ ਇੱਛਾ ਨਹੀਂ ਗੀ। ਜੇ ਮੈਂ ਲੜਨਾ ਤਾਂ ਮੈਂ ਸਭ ਤੋਂ ਔਖੀ, ਸਭ ਤੋਂ ਚੁਣੌਤੀ ਭਰਪੂਰ, ਜਿੱਤ ਹਾਰ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਆ, ਫਿਰ ਐਵੇਂ ਇੱਧਰ ਉੱਧਰ ਸੀਟ ਨਹੀਂ ਲੜਾਂਗੇ, ਫਿਰ ਪ੍ਰੋਪਰ ਦਮਦਾਰ ਤਰੀਕੇ ਨਾਲ ਜਿੱਥੇ ਪਾਰਟੀ ਡਾਊਗੀ ਵੱਡੀ ਤੋਂ ਵੱਡੀ ਸੀਟ ਤੇ ਉੱਥੇ ਲੜਾਂਗੇ, ਤਾਂ ਕਿ ਇੱਕ ਸੁਨੇਹਾ ਚੰਗੀ ਤਰ੍ਹਾਂ ਸਰਕਾਰ ਨੂੰ ਚੱਲ ਜਾਵੇ ਵੀ ਜਿਨ੍ਹਾਂ ਨੂੰ ਤੁਸੀਂ ਠੋਕਦੇ ਸੀ, ਹੁਣ ਕਰ ਲਓ ਤਿਆਰੀ, ਉਹ ਤੁਹਾਨੂੰ ਕੀ ਕਰਨਗੇ? ਨਹੀਂ, ਕੀ ਕਰਨਗੇ?
ਠੋਕਣਗੇ।
ਉਹ ਤੁਹਾਨੂੰ ਠੋਕਣਗੇ। ਵੈਸੇ ਮੈਂ ਠੋਕਣਾ ਨਹੀਂ ਚਾਹੁੰਦਾ, ਮੈਂ ਉਸ ਪਰਮਾਤਮਾ ਤੋਂ ਡਰ ਕੇ ਇਲੈਕਸ਼ਨ ਨਹੀਂ ਲੜੂੰਗਾ। ਧੰਨਵਾਦ ਜੀ।